ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਆਓ ਸਭ ਤੋਂ ਪਹਿਲਾਂ ਆਪਸ ਵਿੱਚ ਪਾਈਏ ਫਤਿਹ ਦੀ ਸਾਂਝ। ਪਿਆਰ ਤੇ ਸਤਿਕਾਰ ਨਾਲ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ, ਜਦੋਂ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਹੁਣ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਤੇ ਸਾਢੇ ਤਿੰਨ ਸੌ ਸਾਲ ਹੋ ਚੁੱਕੇ ਹਨ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪ੍ਰਾਪਤ ਹੋਏ ਨੂੰ, ਤੇ ਉਹ ਸਾਢੇ ਤਿੰਨ ਸੌ ਸਾਲਾਂ ਆਪਾਂ ਅਕੈਡਮੀ ਦੇ ਵਿੱਚ ਲਗਾਤਾਰ ਮਨਾ ਰਹੇ ਹਾਂ। ਅੱਜ ਆਪਾਂ ਆਪ ਜੀ ਦੇ ਨਾਲ ਦੱਸਾਂਗੇ ਕਿ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਉਹ ਅਨੰਦਪੁਰ ਸਾਹਿਬ ਵਿਖੇ ਰਹਿੰਦੇ ਸਨ ਤਾਂ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਲਈ ਜੋ ਯਾਤਰਾਵਾਂ ਕੀਤੀਆਂ, ਜੋ ਉਹਨਾਂ ਨੇ ਸਫ਼ਰ ਕੀਤੇ, ਪ੍ਰਚਾਰਕ ਦੌਰੇ ਕੀਤੇ, ਉਹਨਾਂ ਬਾਰੇ ਆਪਾਂ ਆਪ ਜੀ ਨਾਲ ਵਿਚਾਰ ਸਾਂਝੀ ਕਰਾਂਗੇ। ਗੁਰੂ ਤੇਗ ਬਹਾਦਰ ਜੀ ਕਿੱਥੇ ਰਹਿੰਦੇ ਸਨ? ਅਨੰਦਪੁਰ ਸਾਹਿਬ ਵਿਖੇ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਵਸਾਇਆ ਸੀ। ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਆਪ ਵਸਾਇਆ ਸੀ, ਪਿੰਡ ਬਣਵਾਇਆ ਸੀ, ਠੀਕ ਹੈ। ਤੇ ਉਸ ਬਾਰੇ ਹੀ ਆਪਾਂ ਤੁਹਾਨੂੰ ਦੱਸਾਂਗੇ ਵੀ ਉੱਥੋਂ ਗੁਰੂ ਤੇਗ ਬਹਾਦਰ ਜੀ ਕਿਵੇਂ ਚੱਲੇ, ਕਿਵੇਂ ਉਹਨਾਂ ਨੇ ਯਾਤਰਾਵਾਂ ਕੀਤੀਆਂ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ, ਠੀਕ ਹੈ। ਗੁਰੂ ਤੇਗ ਬਹਾਦਰ ਜੀ ਜੋ ਕਿ ਆਪਣੇ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ ਕਿ ਦਿੱਲੀ ਵਿਖੇ ਸ਼ਹਾਦਤ ਹੋਈ, ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹਾਦਤ ਹੋਈ, ਉਹਨਾਂ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ ਸੀ। ਸੋ ਉਹਨਾਂ ਦੇ ਜੀਵਨ ਬਾਰੇ ਆਪਾਂ ਥੋੜ੍ਹਾ ਚਾਨਣਾ ਪਾਉਂਦੇ ਹਾਂ। ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਤੋਂ ਜਦੋਂ ਸਿੱਖੀ ਦੇ ਪ੍ਰਚਾਰ ਲਈ ਚੱਲੇ ਤਾਂ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ ਗਏ। ਕੀਰਤਪੁਰ ਸਾਹਿਬ ਤੋਂ ਭਰਤਪੁਰ, ਘਨੌਲੀ, ਰੋਪੜ। ਰੋਪੜ ਦੇ ਵਿੱਚ ਗੁਰੂ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ, ਸਦ ਬਰਾਤ, ਸਦ ਵਰਤ। ਉਸ ਤੋਂ ਬਾਅਦ ਫਿਰ ਕੁਰਾਲੀ ਗਏ, ਕੁਰਾਲੀ ਤੋਂ ਘੜੂਆਂ ਗਏ। ਘੜੂਆਂ ਦੇ ਵਿੱਚ ਗੁਰੂ ਸਾਹਿਬ ਦੀ ਯਾਦ ਵਿੱਚ ਇੱਕ ਬਾਗ ਬਣਿਆ ਹੋਇਆ ਹੈ। ਫਿਰ ਗੁਰੂ ਜੀ ਨੌ ਲੱਖਾ ਗਏ। ਹੁਣ ਜਦੋਂ ਨੌ ਲੱਖਾ ਪਹੁੰਚੇ ਤਾਂ ਨੌ ਲੱਖਾ ਦੇ ਵਿੱਚ ਇੱਕ ਗੁਰੂ ਜੀ ਨੂੰ ਬਣਜਾਰਾ ਸਿੱਖ ਮਿਲਿਆ। ਬਣਜਾਰਾ ਸਿੱਖ ਮਿਲਿਆ। ਬਣਜਾਰੇ ਸਿੱਖ ਨੇ ਗੁਰੂ ਤੇਗ ਬਹਾਦਰ ਜੀ ਨੂੰ ਨੌ ਭੇਟਾਵਾਂ ਅਰਪਣ ਕੀਤੀਆਂ। ਦਰਸ਼ਨੀ ਦਰਸ਼ਨ ਦੇ ਤੌਰ ਤੇ ਨੌ ਭੇਟਾਵਾਂ ਅਰਪਣ ਕੀਤੀਆਂ, ਨੌ ਨੌ ਟਕੇ ਦਿੱਤੇ, ਨੌ ਟਕੇ ਦਿੱਤੇ। ਨਾਲੇ ਕਿਹਾ ਕਿ ਗੁਰੂ ਜੀ, ਇਹ ਮੇਰੇ ਨੌ ਟਕੇ ਤੁੱਛ ਭੇਟਾ ਹੈ, ਤੁੱਛ ਭੇਟਾ ਹੈ। ਤਾਂ ਗੁਰੂ ਜੀ ਨੇ ਕਿਹਾ, ਭਾਈ, ਇਹ ਤੇਰੇ ਨੌ ਟਕੇ ਤੁੱਛ ਭੇਟਾ ਨਹੀਂ ਹਨ, ਇਹ ਤਾਂ ਨੌ ਲੱਖ ਹਨ। ਕਿੰਨੇ ਹਨ? ਨੌ ਲੱਖ ਹਨ। ਤਾਂ ਫਿਰ ਗੁਰੂ ਜੀ ਨੇ ਉਹ ਇਸ ਬਾਤ ਅਨੁਸਾਰ ਉਸ ਪਿੰਡ ਦਾ ਨਾਮ ਵੀ ਨੌ ਲੱਖਾ ਪੈ ਗਿਆ, ਜਿਸ ਦਾ ਨਾਮ ਅੱਜ ਕੱਲ੍ਹ ਨੌ ਲੱਖਾ ਹੈ।
ਫਿਰ ਗੁਰੂ ਜੀ ਸੈਫਾਬਾਦ ਗਏ। ਸੈਫਾਬਾਦ ਜਿੱਥੇ ਅੱਜ ਕੱਲ੍ਹ ਬਹਾਦਰਗੜ੍ਹ ਹੈ, ਜੋ ਕਿ ਪਟਿਆਲੇ ਦੇ ਨਾਲ ਹੈ, ਜਿੱਥੇ ਪੰਜਾਬੀ ਯੂਨੀਵਰਸਿਟੀ ਹੈ, ਉੱਥੇ ਪਹੁੰਚੇ। ਉੱਥੋਂ ਫਿਰ ਗੁਰੂ ਜੀ ਲਹਿਲ ਗਏ। ਲਹਿਲ ਵਿੱਚ, ਲਹਿਲ ਜਿੱਥੇ ਅੱਜ ਕੱਲ੍ਹ ਪਟਿਆਲੇ ਦਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਹੈ, ਉਸ ਜਗ੍ਹਾ ਨੂੰ ਗੁਰੂ ਜੀ ਨੇ ਆਬਾਦ ਕੀਤਾ ਲਹਿਲ ਨੂੰ, ਅਤੇ ਉੱਥੇ ਵੀ ਗੁਰੂ ਜੀ ਨੇ ਰੋਗ ਰੋਗਾਂ ਦਾ ਉਤਾਰਾ ਕੀਤਾ, ਕਿਉਂਕਿ ਇੱਥੇ ਵੀ ਗੁਰੂ ਜੀ ਨੇ ਹੁਕਮਨਾਮਾ ਦਿੱਤਾ ਵੀ ਜੋ ਵੀ ਇੱਥੇ ਆਵੇਗਾ ਉਹਦੇ ਦੁੱਖ ਦੂਰ ਹੋਣਗੇ। ਇਸੇ ਕਰਕੇ ਉਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਦੂਖ ਨਿਵਾਰਨ ਸਾਹਿਬ। ਫਿਰ ਗੁਰੂ ਜੀ ਸਮਾਣਾ ਗਏ। ਸਮਾਣੇ ਗੁਰੂ ਜੀ ਦੀ ਯਾਦ ਵਿੱਚ ਇੱਕ ਥੜਾ ਬਣਿਆ ਹੋਇਆ ਹੈ, ਜੋ ਕਿ ਉਸ ਸਮੇਂ ਜਿਸ ਥੜੇ ਉੱਤੇ ਗੁਰੂ ਜੀ ਬੈਠੇ ਸਨ। ਫਿਰ ਗੁਰੂ ਜੀ ਸੰਗ ਸੰਗਰੂਰ ਆਏ। ਸਮਾਣੇ ਵਿੱਚ ਦੀ ਪਿੰਡਾਂ ਵਿੱਚ ਦੀ ਹੁੰਦੇ ਸੰਗਰੂਰ ਪਹੁੰਚੇ। ਸੰਗਰੂਰ ਤੋਂ ਮੂਲੋਵਾਲ ਆਏ। ਮੂਲੋਵਾਲ ਇੱਕ ਗੁਰੂ ਜੀ ਨੇ ਇੱਕ ਖੂਹ ਲਗਵਾਇਆ, ਕਿਉਂਕਿ ਇੱਥੇ ਇੱਥੇ ਮੂਲੋਵਾਲ ਦੇ ਪਿੰਡਾਂ ਨੇ ਗੁਰੂ ਜੀ ਅੱਗੇ ਫਰਿਆਦ ਕੀਤੀ ਕਿ ਗੁਰੂ ਜੀ, ਸਾਡੇ ਸਾਡੇ ਜਿਹੜੇ ਪਿੰਡ ਦਾ ਖੂਹ ਹੈ ਉਹਦਾ ਪਾਣੀ ਖਾਰਾ ਹੈ, ਪਾਣੀ ਖਾਰਾ ਹੈ, ਮਿੱਠਾ ਨਹੀਂ ਹੈ, ਪੀਣ ਵਿੱਚ ਕੌੜਾ ਹੈ, ਖਾਰਾ ਹੈ, ਇਸ ਲਈ ਤੁਸੀਂ ਕਿਰਪਾ ਕਰੋ ਸਾਡੇ ਕੋਈ ਖੂਹ ਲਗਵਾਓ। ਤਾਂ ਗੁਰੂ ਜੀ ਨੇ ਕਿਰਪਾ ਕੀਤੀ, ਗੁਰੂ ਤੇਗ ਬਹਾਦਰ ਜੀ ਨੇ ਮੂਲੋਵਾਲ ਦੇ ਪਿੰਡ ਵਿੱਚ ਇੱਥੇ ਗੁਰੂ ਜੀ ਨੇ ਇੱਕ ਖੂਹ ਲਗਵਾਇਆ, ਖੂਹ ਲਗਵਾਇਆ ਜਿਸ ਦਾ ਪਾਣੀ ਕਿ ਮਿੱਠਾ ਹੋਇਆ, ਤੇ ਉਹ ਮਿੱਠਾ ਪਾਣੀ ਫਿਰ ਗੁਰੂ ਜੀ ਨੇ ਇੱਥੇ ਲਗਵਾਇਆ, ਮਿੱਠੇ ਪਾਣੀ ਦਾ ਪ੍ਰਬੰਧ ਕੀਤਾ ਖੂਹ ਲਗਵਾ ਕੇ। ਫਿਰ ਇੱਥੇ ਹੀ ਗੁਰੂ ਜੀ ਨੇ ਇੱਕ ਭਾਈ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਥਾਪੀ, ਮੰਜੀ ਥਾਪ ਕੇ ਇੱਥੋਂ ਦਾ ਪ੍ਰਚਾਰਕ ਥਾਪਿਆ। ਇੱਥੋਂ ਫਿਰ ਗੁਰੂ ਜੀ ਅੱਗੇ ਚੱਲ ਪੈਂਦੇ ਹਨ। ਗੁਰੂ ਜੀ ਮ ਦਿੱਲੀ ਤੋਂ ਦਿੱਲੀ ਤੋਂ ਗੁਰੂ ਜੀ ਮਥੁਰਾ, ਕਾਨਪੁਰ, ਲਖਨਊ, ਪ੍ਰਯਾਗਰਾਜ ਪਹੁੰਚ ਜਾਂਦੇ ਹਨ। ਇੱਥੋਂ ਫਿਰ ਗੁਰੂ ਜੀ ਬਨਾਰਸ ਜਾਂਦੇ ਹਨ। ਬਨਾਰਸ ਦੇ ਵਿੱਚ ਗੁਰੂ ਦੀ ਯਾਦ ਵਿੱਚ ਨੀਚੀ ਬਾਗ ਬੜੀ ਸੰਗਤ, ਬੜੀ ਸੰਗਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਜੀ ਸਾਸਾਰਾਮ ਗਏ। ਸਾਸਾਰਾਮ ਗੁਰੂ ਜੀ ਨੂੰ ਇੱਕ ਪ੍ਰਚਾਰਕ ਸਿੱਖ ਮਿਲਿਆ, ਚਾਚਾ ਫੱਗੂ ਮੱਲ ਜੀ, ਜੋ ਕਿ ਸਿੱਖੀ ਦਾ ਪ੍ਰਚਾਰ ਪ੍ਰਚਾਰਕ ਸੀਗਾ। ਉਹ ਗੁਰੂ ਜੀ ਨੂੰ, ਗੁਰੂ ਦਾ ਸਿੱਖ, ਸ਼ਰਧਾਲੂ ਸਿੱਖ ਸੀ, ਉਹ ਫੱਗੂ ਮੱਲ ਜੀ ਮਿਲਿਆ। ਫਿਰ ਉਸ ਤੋਂ ਬਾਅਦ ਗੁਰੂ ਜੀ ਪਟਨਾ ਪਹੁੰਚੇ। ਪਟਨਾ ਪਹੁੰਚ ਕੇ ਗੁਰੂ ਜੀ ਨੇ ਆਪਣੇ ਪਰਿਵਾਰ ਨੂੰ ਇੱਥੇ ਛੱਡ ਦਿੱਤਾ, ਮਾਤਾ ਗੁਜਰੀ ਜੀ ਨੂੰ ਅਤੇ ਮਾਮਾ ਕਿਰਪਾਲ ਚੰਦ ਜੀ ਨੂੰ ਇੱਥੇ ਛੱਡ ਕੇ ਆਪ ਅੱਗੇ ਚਲੇ ਗਏ। ਆਪ ਗੁਰੂ ਜੀ ਅੱਗੇ ਪਟਨਾ ਸਾਹਿਬ ਗਏ, ਪਟਨਾ ਤੋਂ ਅਸਾਮ ਗਏ। ਅਸਾਮ ਵੱਲ ਜਾਂਦੇ ਹੋਏ ਗੁਰੂ ਜੀ ਢਾਕੇ ਰੁਕੇ। ਢਾਕੇ ਤੋਂ ਗੁਰੂ ਜੀ ਮੁੰਗੇਰ ਗਏ। ਮੁੰਗੇਰ ਦੇ ਵਿੱਚ ਗੁਰੂ ਜੀ ਦੀ ਯਾਦ ਵਿੱਚ ਗੁਰੂ ਜੀ ਦੀ ਯਾਦ ਵਿੱਚ ਇੱਕ ਮੰਜਾ ਪਿਆ। ਗੁਰੂ ਦੀ ਯਾਦ ਵਿੱਚ ਇੱਕ ਮੰਜਾ ਹੈ ਮੁੰਗੇਰ, ਉੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਮੰਜੇ 'ਤੇ ਗੁਰੂ ਜੀ ਬੈਠੇ ਸਨ। ਫਿਰ ਗੁਰੂ ਜੀ ਢਾਕਾ ਤੋਂ ਅਸਾਮ ਵੱਲ ਗਏ। ਜਦੋਂ ਅਸਾਮ ਗਏ, ਅਸਾਮ ਵੱਲ ਗਏ ਤਾਂ ਅਸਾਮ ਦਾ ਜੋ ਰਾਜਾ ਸੀ ਰਾਜਾ ਰਾਮ, ਅਸਾਮ ਦਾ ਜੋ ਰਾਜਾ ਸੀ ਰਾਜਾ ਚੱਕਰਧਵਜ, ਚੱਕਰਧਵਜ ਸੀ, ਉਸ ਦੀਆਂ ਫੌਜਾਂ ਵੀ ਤਿਆਰ ਸਨ। ਉੱਧਰੋਂ ਰਾਜਾ ਰਾਮ ਸਿੰਘ ਵੀ ਉੱਥੇ ਪਹੁੰਚ ਚੁੱਕਿਆ ਸੀ। ਅਤੇ ਜਦੋਂ ਰਾਜਾ ਰਾਮ ਸਿੰਘ ਅਤੇ ਚੱਕਰਧਵਜ ਦੀਆਂ ਫੌਜਾਂ ਮੁਤਾ ਵਿਚਕਾਰ ਮੁਕਾਬਲਾ ਹੋਇਆ ਤਾਂ ਬੜਾ ਘਮਸਾਨ ਦਾ ਯੁੱਧ ਹੋਇਆ, ਕਿਸੇ ਪਾਸੇ ਕੋਈ ਕੋਈ ਫਰਕ ਨਹੀਂ ਪਿਆ। ਫਿਰ ਫਿਰ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਜੀ ਨੇ ਦੋਨਾਂ ਰਾਜਿਆਂ ਦੇ ਵਿੱਚ, ਰਾਜਾ ਰਾਮ ਸਿੰਘ ਅਤੇ ਰਾਜਾ ਤਕਰ ਚੱਕਰਧਵਜ ਦੇ ਵਿੱਚ ਸੁਲ੍ਹਾ ਕਰਵਾ ਦਿੱਤੀ, ਦੋਨੇ ਪਾਸੇ ਨੁਕਸਾਨ ਹੋਣ ਤੋਂ ਬਚਾ ਲਿਆ। ਇਸ ਤਰ੍ਹਾਂ ਰਾਜਾ ਚੱਕਰਧਵਜ ਵੀ, ਅਸਾਮ ਦਾ ਰਾਜਾ ਚ- ਚੱਕਰਧਵਜ ਵੀ ਗੁਰੂ ਜੀ ਦਾ ਸ਼ਰਧਾਲੂ ਸਿੱਖ ਬਣ ਗਿਆ। ਇੱਥੋਂ ਫਿਰ ਗੁਰੂ ਜੀ ਵਾਪਸ ਵਾਪਸ ਵਾਪਸੀ ਵੱਲ ਚੱਲ ਪਏ। ਵਾਪਸ ਗੁਰੂ ਜੀ ਢਾਕਾ, ਢਾਕਾ ਤੋਂ ਪਟਨਾ ਸਾਹਿਬ ਵਾਪਸ ਆ ਗਏ। ਜਦੋਂ ਪਟਨਾ ਸਾਹਿਬ ਵਾਪਸ ਆ ਗਏ ਤਾਂ ਉਸ ਸਮੇਂ ਪਟਨਾ ਸਾਹਿਬ ਦੇ ਵਿੱਚ ਜਦੋਂ ਆਪਣੇ ਪਰਿਵਾਰ ਜੀ ਨੂੰ ਪਰਿਵਾਰ ਨੂੰ ਮਿਲੇ ਤਾਂ ਉਸ ਸਮੇਂ ਪਰਿਵਾਰ ਦੇ ਵਿੱਚ ਗੁਰੂ ਬਾਲ ਗੋਬਿੰਦ ਰਾਏ ਜੀ ਦਾ ਜਨਮ ਹੋ ਚੁੱਕਿਆ ਸੀ। ਉਸ ਸਮੇਂ ਬਾਲ ਗੋਬਿੰਦ ਰਾਏ ਜੀ ਚਾਰ ਸਾਲ ਦੇ ਸਨ ਜਦੋਂ ਗੁਰੂ ਗੋ- ਗੁਰੂ ਤੇਗ ਬਹਾਦਰ ਜੀ ਆ ਕੇ ਉਹਨਾਂ ਨੂੰ ਪਹਿਲੀ ਵਾਰ ਮਿਲੇ, ਕਿਉਂਕਿ ਗੁਰੂ ਜੀ ਅਸਾਮ ਮੁਹਿੰਮ ਤੇ ਗਏ ਸੀ, ਅਸਾਮ ਦੇ ਪ੍ਰਚਾਰ ਤੇ ਗਏ ਹੋਏ ਸਨ ਤੇ ਉਹਨਾਂ ਨੂੰ ਖਬਰ ਹੀ ਮਿਲੀ ਸੀ ਰਸਤੇ ਵਿੱਚ ਕਿ ਉਹਨਾਂ ਦੇ ਘਰੇ ਪੁੱਤਰ ਨੇ ਜਨਮ ਲਿਆ ਹੈ। ਪਰ ਚਾਰ ਸਾਲ ਬਾਅਦ ਗੁਰੂ ਜੀ ਨੇ ਆ ਕੇ ਆਪਣੇ ਬੱਚੇ ਗੋਪਾਲ ਗੋਬਿੰਦ ਰਾਏ ਦੇ ਦਰਸ਼ਨ ਕੀਤੇ ਸਨ, ਆਪਣੇ ਬੱਚੇ ਨੂੰ ਦੇਖਿਆ ਸੀ। ਸੋ ਇਹ ਹੈ ਗੁਰੂ ਜੀ ਦੀਆਂ ਯਾਤਰਾਵਾਂ ਦਾ ਸੰਖੇਪ ਜਿਹਾ ਇਤਿਹਾਸ, ਜਿਹੜਾ ਕਿ ਗੁਰੂ ਸਾਹਿਬ ਜੀ ਚੱਲ ਚੱਲ ਕੇ ਥਾਂ ਥਾਂ ਤੇ ਜਿੱਥੇ ਵੀ ਗਏ, ਗੁਰੂ ਜੀ ਨੇ ਲੋਕਾਂ ਦੀ ਸਹਾਇਤਾ ਕੀਤੀ, ਖੂਹ ਲਗਵਾਏ, ਗੁਰੂ ਦੇ ਦੁੱਖ ਗੁਰੂ ਜੀ ਨੇ ਦੁੱਖ ਦੂਰ ਕੀਤੇ, ਲੋਕਾਂ ਦੀਆਂ ਬਿਮਾਰੀਆਂ ਦੂਰ ਕੀਤੀਆਂ ਤੇ ਨਾਲੇ ਉਪਦੇਸ਼ ਕਰਦੇ ਗਏ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਨ। ਨਾ ਕਿਸੇ ਦਾ ਭੈ ਮੰਨੋ, ਨਾ ਕਿਸੇ ਨੂੰ ਭੈ ਦਿਓ, ਨਾ ਕਿਸੇ ਦਾ ਡਰ ਮੰਨੋ, ਨਾ ਕਿਸੇ ਨੂੰ ਡਰ ਦਿਓ। ਸੋ ਇਹ ਸਨ ਗੁਰੂ ਤੇਗ ਬਹਾਦਰ ਜੀ ਦੀਆਂ ਯਾਤਰਾਵਾਂ ਤੇ ਅੱਗੇ ਆਪਾਂ ਗੁਰੂ ਤੇਗ ਬਹਾਦਰ ਜੀਵਨ ਬਾਰੇ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ, ਕਿਵੇਂ ਉਹਨਾਂ ਦੀ ਸ਼ਹੀਦੀ ਹੋਈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।